ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਕੁਦਰਤੀ ਖੇਤੀ ਵਿੱਚ ਆਪਾਂ ਮਸ਼ੀਨਰੀ ਦਾ ਇਸਤੇਮਾਲ ਤਾਂ ਨਹੀਂ ਕਰਦੇ, ਪਰ ਉਸ ਹਿਸਾਬ ਨਾਲ ਆਪਾਂ ਨੂੰ ਖੇਤੀ ਕਰਨੀ ਪੈਂਦੀ ਹੈ ਵੀ ਆਪਾਂ ਫਸਲਾਂ ਅਗੇਤੀਆਂ ਪਛੇਤੀਆਂ ਜਿਹੜੀਆਂ ਆਪਾਂ ਨੂੰ ਲੱਗਦਾ ਵੀ ਪੈਸਾ ਵਧੀਆ ਦੇ ਸਕਦੀਆਂ ਨੇ, ਉਹਨਾਂ ਨੂੰ ਬੀਜਿਆ ਜਾਂਦਾ। ਸੋ ਆਪਾਂ ਉਰੇ ਕੋਈ ਵਹਾਈ ਨਹੀਂ ਕੀਤੀ ਗਈ। ਪਹਿਲਾਂ ਜਿਹੜਾ ਖੱਬਲ ਸੀਗਾ ਉਹ ਦਾਤਰੇ ਨਾਲ ਸਾਫ਼ ਕਰਤਾ। ਹੁਣ ਮਤਲਬ ਆਪਾਂ ਘੱਟ ਮਿਹਨਤ ਨਾਲ ਧਰਤੀ ਨੂੰ ਬਿਨਾਂ ਵਾਹੇ ਵੀ ਫਸਲ ਉਗਾ ਸਕਦੇ ਹਾਂ। ਇੱਥੇ ਆਪਾਂ ਸ਼ਲਗਮ ਦੀ ਫਸਲ ਬੀਜ ਰਹੇ ਹਾਂ ਤੇ ਬੀਜਣ ਤੋਂ ਤੁਰੰਤ ਬਾਅਦ ਪਾਣੀ ਲਾ ਦਿੱਤਾ ਜਾਊਗਾ, ਕਿਉਂਕਿ ਇਹ ਸੁੱਕੀ ਬਿਜਾਈ ਨਹੀਂ ਕੀਤੀ ਜਾਣੀ, ਕਿਉਂਕਿ ਹੁਣ ਮੌਸਮ ਬਦਲ ਰਿਹਾ, ਬੀਜ ਉਸ ਤਰ੍ਹਾਂ ਗਿੱਲ 'ਚ ਪਿਆ ਰਹਿੰਦਾ, ਘੱਟ ਉੱਗਦੇ ਨੇ। ਬਾਕੀ ਜਦੋਂ ਪਾਣੀ ਦੀ ਨਮੀ ਵੱਧ ਮਿਲਦੀ ਹੈ ਤਾਂ ਬੀਜ ਛੇਤੀ ਵੀ ਉੱਗ ਆਉਂਦਾ ਤੇ ਮਤਲਬ ਵਾਧਾ ਵੀ ਛੇਤੀ ਉੱਤੇ ਜਿਹੜਾ ਕੋਰੇ ਵਾਲਾ ਸਿਸਟਮ ਆ ਉਹ ਫਿਰ ਧਰਤੀ ਦੇ ਉੱਗ ਰਹੇ ਬੀਜ ਦਾ ਨੁਕਸਾਨ ਨਹੀਂ ਕਰ ਸਕਦਾ। ਸੋ ਆਪਾਂ ਇਹਦੇ ਨਾਲ ਲਕੀਰ ਮਾਰੀ ਆ। ਫਾਲਾ ਜਿਹੜਾ ਇਹ ਬੜਾ ਤਿੱਖਾ ਤੇ ਪਤਲਾ ਫਾਲਾ ਹੈ, ਇਹ ਡੂੰਘਾ ਜਿੰਨਾ ਮਰਜ਼ੀ ਲੈ ਜਾਓ, ਇਸ ਤਰ੍ਹਾਂ ਦਾ ਡਿਜ਼ਾਈਨ ਹੈ। ਤੇ ਇਹ ਮਤਲਬ ਆਪਾਂ ਨੇ ਲਕੀਰ ਮਾਰਿਆ ਇੰਨੀ ਕੁ, ਕਿਉਂਕਿ ਆਪਾਂ ਮਿੱਟੀ ਨੂੰ ਡੂੰਘਾ ਵਾਹੁਣ ਦੀ ਲੋੜ ਨਹੀਂ। ਇਸ ਤੋਂ ਬਾਅਦ ਆਪਾਂ ਨੇ ਆਹ ਦੂਆ ਟੂਲ ਆ ਜਿਹੜਾ ਜੀ, ਇਹਦੇ ਨਾਲ ਆਪਾਂ ਨੇ ਇਸ ਦੇ ਵਿੱਚੋਂ ਮਿੱਟੀ ਕੱਢ ਦੇਣੀ ਆ ਬਾਹਰ ਐ। ਬਸ ਕਰਨਾ ਕੁਛ ਨਹੀਂ, ਲਕੀਰੇ ਮਾਰਨੀ ਆ, ਕਿਉਂਕਿ ਆਪਾਂ ਨੇ ਸ਼ਲਗਮ ਬੀਜਣੀ ਆ ਤੇ ਸ਼ਲਗਮ ਨੂੰ ਬਹੁਤੀ ਮਿੱਟੀ ਨਹੀਂ ਚਾਹੀਦੀ, ਜਿੰਨੀ ਕੁ ਨਮੀ ਚਾਹੀਦੀ ਉਨੀ ਮਿਲ ਜਾਣੀ ਆ। ਸੋ ਇਸ ਤੋਂ ਬਾਅਦ ਆਪਾਂ ਨੇ ਜਿਹੜਾ ਬੀਜ ਬੀਜਣਾ ਉਹ ਸ਼ਲਗਮ ਦਾ ਵੀ ਆਪਣੇ ਕੋਲ ਆ ਕੌਲੀ 'ਚ ਹੈਗਾ। ਤੇ ਮੈਂ ਹੁਣ ਆਹ ਜਗ੍ਹਾ ਤੁਹਾਨੂੰ ਬੀਜ ਕੇ ਦਿਖਾਉਣਾ, ਭਾਵੇਂ ਜਾਣੀ ਕੋਸ਼ਿਸ਼ ਕਰਨੀ ਆ ਵੀ ਆਪਾਂ ਜਿਹੜਾ ਸ਼ਲਗਮ ਦਾ ਬੀਜ ਬੜਾ ਬਰੀਕ ਹੁੰਦਾ ਵੀ ਉਹ ਦਾਣਾ ਕੱਲਾ ਕੱਲਾ ਡਿੱਗੇ। ਜੇ ਆਪਾਂ ਕਿਸੇ ਮਸ਼ੀਨ ਨਾਲ ਬੀਜਦੇ ਹਾਂ ਤਾਂ ਦਾਣੇ ਵੱਧ ਘੱਟ ਸਿੱਟ ਸਕਦੀ, ਉਹਦੀ ਕੀਮਤ ਵੱਧਦੀ ਹੈ, ਪਰ ਜਿਹੜਾ ਇਨਸਾਨ ਆ ਉਹਦੇ ਹੱਥਾਂ ਤੋਂ ਵੱਡਾ ਕੋਈ ਹਥਿਆਰ ਨਹੀਂ ਬਣਿਆ। ਸੋ ਉਸ ਤਰ੍ਹਾਂ ਦਾ ਔਜ਼ਾਰ ਨਹੀਂ ਹੈਗਾ। ਆਹ ਦੇਖੋ, ਹੁਣ ਆਪਾਂ ਉਰੇ ਆਪਣੇ ਸਮਝ ਦੇ ਹਿਸਾਬ ਨਾਲ, ਕੈਮਰੇ 'ਚ ਤਾਂ ਬੀ ਆਉਣਾ ਨਹੀਂਗਾ, ਪਰ ਮੈਂ ਆਪਣੀ ਚੁੰਡੀ ਵਿੱਚੋਂ ਕੱਲਾ ਕੱਲਾ ਬੀਜ ਸਿੱਟ ਰਿਹਾ। ਇਸ ਤਰ੍ਹਾਂ ਮੇਰੀ ਇੱਕ ਚੁੰਡੀ ਨੇ ਤਕਰੀਬਨ 1.5 ਫੁੱਟ ਜਗ੍ਹਾ ਬੀਜਤੀ।
ਇਸ ਤਰ੍ਹਾਂ ਆਪਾਂ ਇਹ ਲਾਈਨਾਂ 'ਚ ਬੀਜਾਂਗੇ। ਜਿਹੜੀ ਇਹ ਪਸੇਤੀ ਸ਼ਲਗਮ ਆ, ਜਿਵੇਂ ਹੁਣ ਮਾਰਕੀਟ 'ਚ ਸ਼ਲਗਮ ਚੱਲ ਰਹੀ ਆ, ਤਾਂ ਜਦੋਂ ਪਸੇਤੀ ਹੁੰਦੀ ਆ, ਨਾ ਗਰਮੀ ਦੀ ਸਬਜ਼ੀ ਸ਼ੁਰੂ ਹੁੰਦੀ ਆ, ਨਾ ਸਰਦੀ ਦੀ ਖਤਮ ਹੋ ਰਹੀ ਹੁੰਦੀ ਆ, ਪੱਕੜ ਹੋ ਜਾਂਦੀ ਆ। ਸੋ ਉਸ ਤਰ੍ਹਾਂ ਆਪਾਂ ਇਹ ਜਾਣੀ ਆਪਣੀ ਮਤਲਬ ਹੁਣ ਤੋਂ 2 ਕੁ ਮਹੀਨੇ ਤੱਕ ਇਹ ਸ਼ਲਗਮ ਚੱਲ ਪਊਗੀ ਤੇ ਦੂਈ ਸ਼ਲਗਮ ਨਾਲੋਂ ਕਈ ਗੁਣਾ ਵੱਧ ਸੁਨੱਖੀ ਹੋਊਗੀ, ਕਿਉਂਕਿ ਇੱਕ ਪਾਸੇ ਤਾਂ ਪੱਕੜ ਦੀ ਸ਼ਲਗਮ ਹੋ ਜਾਣੀ, ਇੱਕ ਪਾਸੇ ਨਵੀਂ ਸ਼ਲਗਮ ਹੋਊ। ਤੇ ਉਹਦਾ ਕਿਸਾਨ ਦੋਸਤੋ, ਪੈਰਾਂ ਭਾਰ ਬਹਿ ਕੇ ਜੇ ਨਾ ਬੀਜ ਹੋਵੇ, ਕੱਲਾ ਕੱਲਾ ਬੀਜ ਨਾ, ਤਾਂ ਇੱਕ ਆਪਾਂ ਕੌਲੀ 'ਚ ਉਹ ਸਰ੍ਹੋਂ ਦਾ ਬੀਜ ਰੱਖ ਲੈਣਾ। ਇਹ ਕੋਈ ਖਰਚਾ ਨਹੀਂ ਕੀਤਾ ਗਿਆ, ਇੱਕ ਝਾੜੂ ਨਹੀਂ ਹੁੰਦਾ ਆਪਣੇ ਘਰਾਂ 'ਚ ਸਫਾਈ ਵਾਲਾ, ਇਹ ਉਹਦਾ ਉੱਪਰਲਾ ਹਿੱਸਾ ਉਹਦਾ ਜਿਹੜਾ ਕਦੋਂ ਖਰਾਬ ਹੋ ਜਾਂਦਾ ਉਹ ਚੱਕ ਲਿਆ। ਪਾਈਪ ਆਪਣੇ ਘਰਾਂ 'ਚ ਆਵੇਂ ਪਏ ਰਹਿੰਦੇ ਨੇ ਪਾਣੀ ਪੂਣੀ ਵਾਲੇ, ਉਸ ਤਰ੍ਹਾਂ ਦਾ ਸਿਸਟਮ ਹੈ। ਹੁਣ ਉਰੇ ਖੜ੍ਹ ਕੇ ਮੈਂ ਆਪਣੀ ਹੇਠਾਂ ਵੀ ਨਿਗਾਹ ਰੱਖਣੀ ਆ ਤੇ ਉਰੋਂ ਮੈਂ ਇੱਕ ਇੱਕ ਦਾਣਾ ਬਰੀਕ ਸਰ੍ਹੋਂ ਦਾ ਇਸ ਪਾਈਪ ਦੇ ਵਿੱਚ ਸਿੱਟ ਰਿਹਾ ਤੇ ਜਿਹੜਾ ਪਾਈਪ ਆ ਉਹ ਮੇਰਾ ਧਰਤੀ ਦੇ ਬਿਲਕੁਲ ਨਾਲ ਲੱਗਿਆ ਗਿਆ। ਜਿੰਨਾ ਮੈਂ ਬੀਜ ਗਿਰਦਾ ਮੈਨੂੰ ਪਤਾ ਲੱਗ ਰਿਹਾ ਵੀ ਕਿੱਥੇ ਡਿੱਗ ਰਿਹਾ ਤੇ ਵੀ ਥੱਲੇ ਡਿੱਗ ਰਿਹਾ ਤੇ ਕੱਲਾ ਕੱਲਾ ਮੈਂ ਉਰੋਂ ਛੱਡੀ ਜਾਣਾ, ਓਨਾ ਮੈਂ ਗਾਹਾਂ ਹੋਈ ਜਾਣਾ। ਤੇ ਜਿਹੜੀ ਸ਼ਲਗਮ ਹੈ ਉਹ ਮੈਂ ਕੱਲੀ ਕੱਲੀ ਖੜ੍ਹ ਕੇ ਵੀ ਬੀਜ ਸਕਦਾ। ਇਸ ਤਕਨੀਕ ਨਾਲ ਆਪਾਂ ਕੋਈ ਮਸ਼ੀਨ ਦੀ ਲੋੜ ਨਹੀਂ ਪੈਣੀ, ਆਪਾਂ ਇਸ ਤਰ੍ਹਾਂ ਵੀ ਬੀਜ ਸਕਦੇ ਹਾਂ। ਕੁਦਰਤੀ ਖੇਤੀ ਵਿੱਚ ਖਰਚੇ ਜਿੰਨੇ ਘੱਟ ਕੀਤੇ ਜਾ ਸਕਦੇ ਨੇ ਉਹ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਹ ਲਓ, ਇਹ ਆਪਾਂ ਵੀਡੀਓ ਕਰਕੇ ਮੈਂ ਹੌਲੀ ਤੁਰ ਰਿਹਾ, ਨਹੀਂ ਜ਼ਿਆਦਾ ਸਪੀਡ ਤੇ ਬੀਜ ਸਕਦੇ। ਇਸ ਨਾਲ ਆਪਾਂ ਇਹ ਪਾਈਪ ਜੇ ਨਾਲ ਸਾਰੇ ਬੀਜ ਬੀਜ ਸਕਦੇ ਹਾਂ, ਮੱਕੀਆਂ ਮੁੱਕੀਆਂ, ਮਟਰ ਵਗੈਰਾ, ਕਿਉਂਕਿ ਆਪਣੇ ਕੋਲ ਮਸ਼ੀਨਰੀ ਤਾਂ ਹੈ ਨਹੀਂ, ਆਪਾਂ ਉਸ ਤਰ੍ਹਾਂ ਦਾ ਜੁਗਾੜ ਬਣਾਇਆ ਵੀ ਆਪਣੀ ਖੇਤੀ ਨੂੰ ਸਸਤਾ। ਤੇ ਮੰਨ ਲਓ ਹੁਣ ਆਪਣੇ ਉਰੇ ਇੱਕ ਆਪਾਂ ਰੁਕੇ ਸੀਗੇ ਪਹਿਲਾਂ, ਉਰੇ ਤਰਫਾਲੀ ਪਈ ਸੀ, ਹੁਣ ਆਪਾਂ ਨੇ ਇਹਦੇ ਨਾਲ ਬੀਜ ਲਿਆ। ਕੀ ਆ, ਆਹ ਪਾਈਪ ਦਾ ਟੁਕੜਾ ਆ, ਇਹਦੇ ਵਿੱਚ ਦੂਆ ਪਾਈਪ ਫਸਾ ਲਿਆ ਤੇ ਆਪਾਂ ਨੇ ਇੱਥੇ ਲਿਫਾਫਾ ਵੀ ਹੱਥ 'ਚ ਫੜ ਸਕਦੇ ਹਾਂ, ਕੌਲੀ ਫੜ ਸਕਦੇ ਹਾਂ ਤੇ ਇਸ ਤਰ੍ਹਾਂ ਲਾਈਨ ਦੇ ਨਾਲ ਤੁਰੇ ਜਾਣਾ। ਤੇ ਫਿਰ ਹੁਣ ਜਦੋਂ ਇਹਦੀ ਬਿਜਾਈ ਹੋ ਗਈ, ਆਪਾਂ ਇਹਨੂੰ ਮਤਲਬ ਢੱਕਣ ਦੇ ਲਈ ਨਾ, ਜਿਵੇਂ ਆਪਣੇ ਇਹਦੇ ਨਾਲ ਲਕੀਰ ਖਿੱਚੀ ਸੀ, ਇਹਦੇ ਨਾਲ ਲਕੀਰ ਮਾਰੀ ਸੀ, ਇਹਦੇ ਨਾਲ ਵੀ ਢੱਕ ਸਕਦੇ ਹਾਂ। ਕੋਈ ਇਹ ਬੀ ਆਪਾਂ ਨੇ ਡੂੰਘਾ ਨਹੀਂ ਰੱਖਣਾ, ਇਸ ਤਰ੍ਹਾਂ ਆਪਾਂ ਇਹਨੂੰ ਢੱਕ ਦਾਂਗੇ, ਕਿਉਂਕਿ ਇਹਦਾ ਤੁਰੰਤ ਬਾਅਦ ਪਾਣੀ ਆਉਣਾ, ਪਾਣੀ ਨਾਲੇ ਵੀ ਉੱਗ ਆਉਣਾ। ਵੈਸੇ ਆਪਾਂ ਸੁੱਕੀ ਤਕਨੀਕ ਘੱਟ ਪਾਣੀ ਨਾਲ ਕਿਵੇਂ ਉਗਾਉਣਾ, ਸਾਰਾ ਅਲੱਗ-ਅਲੱਗ ਕਰਦੇ ਰਹਿੰਦੇ ਆ। ਬਹੁਤ ਥਾਵਾਂ ਤੇ ਸੁੱਕੀ ਤਕਨੀਕ ਨਾਲ ਵੀ ਬੀਜੇ ਹੁੰਦੇ ਨੇ। ਜੇ ਆਪਣੇ ਕੋਲ ਆ ਵੀ ਨਹੀਂ ਹੈਗਾ ਤਾਂ ਆਪਾਂ ਪੈਰ ਨਾਲ ਵੀ ਕਰ ਸਕਦੇ ਹਾਂ। ਦੇਖੋ, ਬਸ ਬੀਜ ਰਲ ਗਿਆ, ਇੰਨਾ ਹੀ ਬਹੁਤ ਆ। ਤੇ ਅਗਲਾ ਸਿਆੜ ਬੀਜ ਲਓ, ਅੱਗੇ ਤੁਰੀ ਜਾਓ। ਇਹਦੇ ਨਾਲ ਲਾਈਨਾਂ ਦੇ ਵਿੱਚ ਆਪਾਂ ਲਸਣ ਲੁਸਣ ਤੋਂ ਲੈ ਕੇ ਸਾਰੀਆਂ ਬਰੀਕ ਚੀਜ਼ਾਂ ਬੀਜ ਸਕਦੇ ਹਾਂ। ਆਹ ਲਓ, ਪੁੱਠੇ ਪੈਰ ਨਾਲ, ਸਿੱਧੇ ਪੈਰ ਨਾਲ ਲਕੀਰ ਵੱਜ ਗਈ, ਕੰਮ ਖਤਮ ਹੈ। ਹੁਣ ਇੱਥੇ ਨਾ ਤਾਂ ਆਪਾਂ ਨੇ ਖੇਤ ਦੀ ਵਹਾਈ ਕੀਤੀ ਆ, ਨਾ ਮਿੱਟੀ ਨੂੰ ਛੇੜਿਆ। ਮਿੱਟੀ ਆਪਣੀ ਕੁਦਰਤੀ ਖੇਤੀ ਹੋਣ ਕਰਕੇ ਹਮੇਸ਼ਾ ਪੋਲੀ ਹੁੰਦੀ ਆ, ਉਹਦੇ ਵਿੱਚ ਇਹ ਗੱਲ ਨਹੀਂ ਹੈਗੀ। ਤੁਸੀਂ ਦੇਖੋ ਪਾਊਡਰ ਵਰਗੀ ਪਈ ਆ, ਖੱਬਲ ਵੀ ਖੜਾ ਖੜਾ ਰਹੇ, ਆਪਾਂ ਤਾਂ ਆਪਣੇ ਉੱਗ ਰਹੀ ਫਸਲ ਤੱਕ ਮਤਲਬ ਆ। ਹੁਣ ਜੇ ਪਾਣੀ ਲਾਵਾਂਗੇ ਤਾਂ ਨਦੀਨ ਉੱਗੂ, ਨਦੀਨ ਦੀ ਗੜਾਈ ਕਰਦਾ, ਗੜਾਈ ਵੀ ਉਸੇ ਤਰਫਾਲੀ ਨਾਲ ਹੋ ਜਾਣੀ ਆ, ਅੱਗੇ ਪਿੱਛੇ ਜਾਈ ਜਾਣਾ। ਇੱਕ ਸਿਆੜ 'ਚ ਦੋ ਤਿੰਨ ਗੇੜੇ ਦੇ ਦੋ, ਸਾਰੀ ਗੜਾਈ ਹੋ ਗਈ, ਜ਼ੋਰ ਭੋਰਾ ਵੀ ਨਹੀਂ ਲੱਗਣਾ, ਕਿਉਂਕਿ ਉਹ ਫਾਲਾ ਹੀ ਇਸ ਤਰ੍ਹਾਂ ਦਾ ਡਿਜ਼ਾਈਨ ਹੋਇਆ ਹੋਇਆ। ਸੋ ਇਸ ਤਰ੍ਹਾਂ ਆਪਾਂ ਤਰਫਾਲੀ ਨਾਲ ਵੱਖ-ਵੱਖ ਫਸਲਾਂ ਬੀਜ ਸਕਦੇ ਹਾਂ, ਗੜਾਈ ਕਰ ਸਕਦੇ ਹਾਂ। ਇਹ ਗੜਾਈ ਵਾਲਾ ਯੰਤਰ ਵੀ ਬਣ ਗਿਆ, ਵਹਾਈ ਵਾਲਾ ਵੀ ਬਣ ਗਿਆ। ਆਹ ਮੇਰੇ ਕੋਲ ਤਿੰਨ ਟੂਲ ਨੇ ਜਿਨ੍ਹਾਂ ਨਾਲ ਮੈਂ ਸ਼ਲਗਮ ਬੀਜ ਲੂੰਗਾ। ਖਾਸ ਗੱਲ ਆ ਵੀ ਆਹ ਏਰੀਆ ਨੂੰ ਦੇਖਣ ਨੂੰ ਸਖਤ ਲੱਗਦਾ, ਪਰ ਜਦ ਆਪਾਂ ਵਾਹਾਂਗੇ ਤਾਂ ਇਹ ਆਰਾਮ ਨਾਲ ਪਾੜ ਦਿੰਦੀ ਆ। ਹੁਣ ਤੁਸੀਂ, ਆਪਾਂ ਦੂਰ ਨਹੀਂ ਜਾਂਦੇ, ਤੁਸੀਂ ਆ ਦੇਖੋ, ਆਹ ਆਪਾਂ ਨੂੰ ਫਾਸਲੇ ਦਾ ਪਤਾ ਲੱਗ ਗਿਆ ਇਸ ਤਰ੍ਹਾਂ। ਆ ਲਓ, ਲਕੀਰ ਵੱਜਦੀ ਚਲੀ ਗਈ। ਹੁਣ ਇਹਦੇ ਨਾਲ ਆਪਣਾ ਸ਼ਲਗਮ ਦਾ ਬੀਜ ਡੂੰਘਾ ਨਹੀਂ ਜਾਣਾ, ਪਰ ਧਰਤੀ ਕੁਦਰਤੀ ਖੇਤੀ ਵਾਲੀ ਆ। ਆ ਲਓ, ਇੰਨਾ ਕੰਮ ਹੋ ਗਿਆ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਵੀ ਕੇਰ ਸਕਦੇ ਹਾਂ, ਪਰ ਫਿਰ ਬੀਜ ਬਾਹਰ ਨਿਕਲਦਾ। ਹੁਣ ਆਹ ਤਿੱਖਾ ਪਾਸਾ ਜਿਹੜਾ ਟੂਲ ਦਾ, ਲਓ, ਇਹਨੂੰ ਦੱਬਣ ਦੀ ਲੋੜ ਨਹੀਂ, ਬਸ ਖਿੱਚ ਕੇ ਤੁਰ ਪੈਣਾ। ਮਤਲਬ ਮੈਂ ਇਹਨੂੰ ਖਿੱਚੀ ਜਾਂਦਾ, ਉਹ ਲਕੀਰ ਵੱਜ ਗਈ। ਔਰ ਇਹ ਹੱਥਾਂ ਨਾਲ ਬੀਜ ਕੇਰ ਦੋ, ਦੂਏ ਲੋਟ ਛੱਡ ਦੋ, ਕਿਉਂਕਿ ਹਰੇਕ ਬੀਜ ਦੀ ਡੂੰਘਾਈ ਕਿੰਨੀ ਰੱਖਣੀ ਆ, ਉਹ ਬੀਜ ਤੇ ਨਿਰਭਰ ਕਰਦਾ। ਕਈ ਬੀਜ ਆਪਾਂ ਜਿੱਕਣ ਹੁਣ ਮੰਨ ਲਓ ਆਪਾਂ ਕਿਸੇ ਟਾਈਮ ਛੋਲੇ ਬੀਜਣੇ ਆ, ਉਹ ਤਾਂ ਇੰਨੇ ਉੱਚੇ ਬੀਜ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਜੇ ਉੱਚੇ ਛੋਲਿਆਂ ਦਾ ਬੀਜ ਬੀਜਣ ਨੂੰ ਉਕੇੜਾ ਰੋਗ ਪੈ ਜਾਂਦਾ, ਮਤਲਬ ਉਹ ਹੇਠੋਂ ਉੱਕਲੇ ਆਉਂਦੇ ਨੇ ਤੇ ਬੂਟਾ ਸੁੱਕ ਜਾਂਦਾ। ਛੋਲਿਆਂ ਨੂੰ ਡੂੰਘਾਈ ਤੇ ਰੱਖਣਾ ਪੈਂਦਾ। ਹਰੇਕ ਬੀਜ ਨੂੰ ਉਹਦੀ ਆਪਣੀ ਉਚਾਈ, ਉਹਦੇ ਆਕਾਰ ਤੇ ਵੀ ਕਿੰਨੀ ਡੂੰਘਾਈ ਤੋਂ ਆ ਸਕਦਾ, ਉਹ ਤੇ ਨਿਰਭਰ ਕਰਦੀ ਹੈ। ਸੋ ਇਹਨਾਂ ਛੋਟੇ ਟੂਲਾਂ ਨਾਲ ਕੁਦਰਤੀ ਖੇਤੀ ਵਿੱਚ ਆਪਾਂ ਹੱਥੀਂ ਕੰਮ ਕਰ ਲੈਂਦੇ ਹਾਂ, ਸੋ ਉਸ ਤਰ੍ਹਾਂ ਚੱਲਦਾ ਰਹਿੰਦਾ। ਹੁਣ ਇਦੋਂ ਬਿਜਾਈ ਤੋਂ ਬਾਅਦ ਇਹਨੂੰ ਪਾਣੀ ਲੱਗ ਜਾਣਾ, ਫਿਰ ਨਦੀਨ ਵਗੈਰਾ ਜੋ ਵੀ ਉੱਗਣਗੇ ਉਹ ਗੜਾਈ ਹੋ ਜੂ। ਬਸ ਉਸ ਤੋਂ ਬਾਅਦ ਇਹ ਘੱਟ ਤੋਂ ਘੱਟ ਪਾਣੀ ਨਾਲ ਤਿਆਰ ਹੋ ਜੂਗੇ। ਗਾਹਾਂ ਸਿਆਲ ਦੇ ਵਿੱਚ ਇਹਨੂੰ ਪਾਣੀ ਦੀ ਜ਼ਰੂਰਤ ਹੀ ਨਹੀਂ ਪੈਣੀ। ਤਰੇਲ, ਕੋਰਾ, ਠੰਡ, ਧੁੰਦ, ਉਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਤੇ ਉੱਗਦੀ ਰਹਿੰਦੀ ਹੈ ਫਸਲ। ਤੇ ਜਦੋਂ ਫਰਵਰੀ ਮਾਰਚ ਦੇ ਵਿੱਚ ਇਹ ਵਿਕੂਗੀ, ਉਸ ਸਮੇਂ ਜਿਹੜੀ ਆਪਣੀ ਇਹ ਸ਼ਲਗਮ ਦੀ ਫਸਲ ਹੈ ਵਧੀਆ ਰੇਟ ਦੇ ਸਕਦੀ ਆ। ਪਰ ਖਾਸ ਗੱਲ ਆ ਵੀ ਇਹ ਉਨੀ ਮੋਟੀ ਤਾਂ ਨਹੀਂ ਹੁੰਦੀ, ਮੀਡੀਅਮ ਜਿਹੀ ਰਹਿ ਜਾਂਦੀ ਆ, ਪਰ ਇਹ ਉਸ ਸਮੇਂ ਸੁਨੱਖੀ ਬਹੁਤ ਹੁੰਦੀ ਆ, ਪੂਰੀ ਸਫੈਦ ਰੰਗ ਵਧੀਆ ਬਣਾ ਲੈਂਦੀ ਹੈ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਆਪਣੇ ਛੋਟੇ ਟੂਲਾਂ ਨਾਲ ਥੋੜ੍ਹੀ ਥੋੜ੍ਹੀ ਖੇਤੀ ਕਰਕੇ ਆਪਣੇ ਖਰਚਿਆਂ ਨੂੰ ਵੀ ਘਟਾ ਸਕਦੇ ਹਾਂ ਤੇ ਉਹਨਾਂ ਚੀਜ਼ਾਂ ਨੂੰ ਉਸ ਹਿਸਾਬ ਨਾਲ ਬੀਜ ਸਕਦੇ ਹਾਂ ਜਿਹਦੇ ਨਾਲ ਆਪਣੀ ਕੁਦਰਤੀ ਖੇਤੀ ਦੀ ਆਮਦਨ ਵੀ ਵੱਧ ਸਕੇ ਤੇ ਆਪਾਂ ਜਾਣੀ ਖਰਚੇ ਵੀ ਘਟਾ ਸਕੀਏ। ਸੋ ਇਸ ਤਰ੍ਹਾਂ ਅੱਜ ਆਪਾਂ ਨੇ ਸ਼ਲਗਮ ਬੀਜੀ ਹੈ, ਹੋਰ ਧਨੀਆ ਵਗੈਰਾ, ਪਾਲਕ ਵਗੈਰਾ ਵੀ ਇਸ ਤਰੀਕੇ ਨਾਲ ਬੀਜ ਸਕਦੇ ਹਾਂ। ਜਿਹੜੀ ਵੀ ਘੱਟ ਡੂੰਘਾਈ ਦੀ ਫਸਲ ਆ ਵੀ ਉੱਚੀ ਰੱਖਣੀ ਆ, ਉਹ ਆਪਾਂ ਇਸ ਤਰ੍ਹਾਂ ਬੀਜ ਸਕਦੇ ਹਾਂ। ਬਾਕੀ ਅਲੱਗ-ਅਲੱਗ ਟੂਲ ਨੇ, ਹੋਰ ਫਲ ਨੇ, ਉਹਨਾਂ ਨਾਲ ਬੀਜੀ ਜਾਂਦੀ ਆ। ਮਤਲਬ ਆਪਾਂ ਨੂੰ ਇਸ ਤਰ੍ਹਾਂ ਦਾ ਟੂਲ ਬਣ ਗਿਆ ਵੀ ਜਿਹੜਾ ਸਾਰੇ ਕੰਮ ਦੇ ਸਕਦਾ ਖੇਤੀ 'ਚ, ਬਹੁਤ ਜ਼ਿਆਦਾ ਕੰਮ ਦੇ ਸਕਦਾ। ਜਿੰਨੇ ਖੇਤੀ ਵਾਲੇ ਸਾਰੇ ਕੰਮ ਨੇ ਇਹਦੇ ਨਾਲ ਕਰ ਸਕਦੇ ਹਾਂ। ਸੁਹਾਗਾ, ਕਰਾਹ ਜਾਂ ਮਿੱਟੀ ਦੂਰ ਨੇੜੇ ਲਿਜਾਣੀ ਆ, ਉਹ ਵੀ ਇਹ ਤਰਫਾਲੀ ਨਾਲ ਟੂਲ ਕੱਸ ਹੁੰਦੇ ਨੇ। ਸੋ ਇਸ ਤਰ੍ਹਾਂ ਆਪਾਂ ਇਹ ਕੰਮ ਕਰਕੇ ਆਪਣੇ ਖਰਚੇ ਘੱਟ ਕਰਕੇ ਕੁਦਰਤੀ ਖੇਤੀ ਕਰ ਰਹੇ ਹਾਂ ਤੇ ਮਿੱਟੀ ਨੂੰ ਘੱਟ ਤੋਂ ਘੱਟ ਛੇੜਿਆ ਜਾਂਦਾ ਤਾਂ ਕਿ ਉਹਦੇ ਜਿਹੜੇ ਸੂਖਮ ਜੀਵ ਨੇ ਉਹ ਵਿੱਚ ਬਣੇ ਰਹਿਣ ਤੇ ਹਵਾ ਨਾਲ ਨਾ ਉੱਡਣ। ਸੋ ਇਸ ਤਰ੍ਹਾਂ ਇਹ ਅੱਜ ਆਪਾਂ ਨੇ ਸ਼ਲਗਮ ਬੀਜੀ ਆ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।